ਬਾਣੀ ਵਿੱਚ ਕੁਚੱਜੀ ਉਸ ਨੂੰ ਕਿਹਾ ਗਿਆ ਹੈ ਕਿ ਜਿਸ ਨੇ ਪਰਮਾਤਮਾ ਦੀਆਂ ਸਾਰੀਆਂ ਦਾਤਾਂ ਲੈ ਲਈਆਂ। ਜਿਵੇਂ ਮੰਨ ਲਓ, ਉੱਥੇ ਉਦਾਹਰਨ ਇਹੀ ਦਿੱਤੀ ਹੈ ਕਿ ਪਤੀ ਨੇ ਘਰ ਵੀ ਸੋਹਣਾ ਬਣਾ ਦਿੱਤਾ, ਤਨ ਤੇ ਪਾਣ ਵਾਸਤੇ ਕੱਪੜੇ ਵੀ ਬੇਸ਼ਕੀਮਤੀ ਖਰੀਦ ਦਿੱਤੇ, ਸੋਨਾ ਚਾਂਦੀ ਉਹਦੇ ਕੀਮਤੀ ਹੀਰਿਆਂ ਦੇ ਗਹਿਣੇ ਵੀ ਲੈ ਦਿੱਤੇ, ਘਰ ਵੀ ਚੰਗਾ, ਕੱਪੜੇ ਵੀ ਚੰਗੇ, ਖਾਣ ਨੂੰ ਵੀ ਚੰਗਾ, ਗਹਿਣੇ ਵੀ ਚੰਗੇ, ਪਰ ਜਿਸ ਪਤੀ ਨੇ ਦਿੱਤੇ ਨੇ ਉਸ ਦੇ ਨਾਲ ਰੰਚਕ ਮਾਤਰ ਵੀ ਮੁਹੱਬਤ ਨਹੀਂ, ਤੇ ਉਹਨੂੰ ਸਮਾਜ ਵਿੱਚ ਆਪਾਂ ਕੀ ਕਹਾਂਗੇ? ਪਤੀ ਦਾ ਦਿੱਤਾ ਹੋਇਆ ਸਭ ਕੁਝ ਭੋਗ ਰਹੀ ਹੈ ਉਹ ਇਸਤਰੀ, ਪਰ ਪਤੀ ਨਾਲ ਮੁਹੱਬਤ ਨਹੀਂ। ਇਸ ਨੂੰ ਸਤਿਗੁਰੂ ਕਹਿੰਦੇ ਨੇ ਕੁਚੱਜ ਹੈ ਕਿ ਪਰਮਾਤਮਾ ਦਾ ਦਿੱਤਾ ਹੋਇਆ ਸਰੀਰ ਹੈ, ਪਰਮਾਤਮਾ ਦੇ ਦਿੱਤੇ ਹੋਏ ਬਿਜ਼ਨਸ ਨੇ, ਪਰਮਾਤਮਾ ਦੇ ਦਿੱਤੇ ਹੋਏ ਖੇਤ ਨੇ, ਪਰਮੇਸ਼ਵਰ ਦੇ ਦਿੱਤੇ ਹੋਏ ਸੋਨਾ ਚਾਂਦੀ ਹੀਰੇ ਮੋਤੀ ਨੇ, ਸਭ ਕੁਝ ਦਾਤ ਲੈ ਕੇ ਤੇ ਕਰਤਾਰ ਦੇ ਸਿਮਰਨ ਨੂੰ ਹਿਰਦੇ ਤੋਂ ਵਿਸਾਰ ਦੇਣਾ, ਇਸ ਜੀਵ ਇਸਤਰੀ ਨੂੰ ਕੁਚੱਜੀ ਕਿਹਾ ਹੈ।